ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ ਜੀ। ਵਪਾਰ ਦਾ ਕੰਮ ਆ ਬਾਈ ਦਾ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਕਟੀਆਂ ਝੋਟੀਆਂ ਹੁੰਦੀਆਂ। ਅੱਜ ਤੁਹਾਨੂੰ ਬਹੁਤ ਕਮਾਲ ਦੀਆਂ ਦੋਸਤੋ ਦੋ ਬੂਰੀਆਂ ਝੋਟੀਆਂ ਦਿਖਾ ਦੇਣੀਆਂ ਜੀ। ਜਿਹੜੇ ਵੀਰ ਬੂਰੀਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਲਈ ਦੋਸਤੋ ਇਹ ਖਾਸ ਵੀਡੀਓ ਹੋਊਗੀ। ਬਹੁਤ ਸੋਹਣੀਆਂ ਢਾਂਚਿਆਂ ਦੀਆਂ ਕਟੀਆਂ ਤੁਹਾਨੂੰ ਅੱਜ ਦਿਖਾਊਂਗਾ ਮੈਂ, ਠੀਕ ਹੈ ਜੀ। ਤੁਹਾਨੂੰ ਦੋਵੇਂ ਕਟੀਆਂ ਇਹ ਝੋਟੀਆਂ ਪਸੰਦ ਆਉਣਗੀਆਂ। ਜਿਹੜੇ ਵੀਰ ਬੂਰੀਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਨੂੰ ਖਾਸ ਕਰਕੇ ਪਸੰਦ ਆਉਣਗੀਆਂ, ਠੀਕ ਹੈ ਜੀ। ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਬੂਰੀ ਹੈ ਕੱਟੀ ਝੋਟੀ ਤੇ ਇੱਕ ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਟੇਢੇ ਕੱਟ ਵਾਲੀ ਝੋਟੀ ਹੈ, ਠੀਕ ਹੈ ਜੀ। ਹੋਰ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਮਹੀਨਿਆਂ ਤੱਕ ਦੋਸਤੋ ਇਹ ਗੱਭਣ ਹੋਣ ਵਾਲੀਆਂ ਝੋਟੀਆਂ, ਠੀਕ ਹੈ ਜੀ। ਥੋੜਾ ਟਾਈਮ ਹੀ ਆਪਾਂ ਨੂੰ ਸਾਂਭਣੀਆਂ ਪੈਣਗੀਆਂ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸਾਰੀ ਗੱਲਬਾਤ ਆਪਾਂ ਜਿਹੜੀ ਬਾਈ ਨਾਲ ਕਰਾਂਗੇ। ਤੇ ਜਿਹੜਾ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਵੇ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਹੈਗੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਆਈ ਜਾਂਦੇ?
ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ। ਅੱਛਾ, ਇਹ ਨਗੀਨੇ ਫਿਰ ਕਿੱਧਰੋਂ ਕੱਢ ਲਿਆਂਦੇ ਆ?
ਬਸ ਆਈਂ ਕੱਢ ਲਿਆਂਦੇ ਕਿਤੋਂ।
ਸੋਹਣੀਆਂ ਝੋਟੀਆਂ ਤੇਰੀਆਂ ਦੋਵੇਂ ਅੱਜ।
ਹਾਂ, ਸੋਹਣੀਆਂ ਚੰਗੀਆਂ ਸੰਭੀਆਂ ਹੋਈਆਂ।
ਹਾਂ, ਜਿਹੜੀ ਪਹਿਲੇ ਨੰਬਰ ਤੇ ਖੜੀ ਆ ਉਰਲੇ ਪਾਸੇ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ, ਇਹ ਹੋਊਗੀ ਜੀ ਵੀਹ ਇੱਕੀ ਮਹੀਨਿਆਂ ਦੀ।
ਵੀਹ ਇੱਕੀ ਮਹੀਨੇ ਹੈ। ਦੰਦਾਂ ਤੋਂ ਖੀਰੀ ਹੈ ਇਹ ਦੋਵੇਂ?
ਹਾਂਜੀ, ਹਾਂ, ਖੀਰੀਆਂ, ਦੋਨੇ ਖੀਰੀਆਂ ਜੀ।
ਠੀਕ ਹੈ, ਖੋਲ ਲੈ ਇਹਨੂੰ ਔਰਲੀ ਨੂੰ ਪਹਿਲਾਂ ਖੋਲ ਲੈ। ਦੋਸਤੋ ਦੰਦਾਂ ਤੋਂ ਖੀਰੀਆਂ ਦੋਵੇਂ ਝੋਟੀਆਂ, ਠੀਕ ਹੈ ਜੀ। ਬਾਕੀ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣੀ ਝੋਟੀ ਇਹ, ਠੀਕ ਹੈ ਜੀ। ਬਾਕੀ ਢਾਂਚਾ ਤੇ ਪਿੱਠ ਪੂੜਾ ਐਨ ਬਿਲਕੁਲ ਚੱਕਵਾਂ ਜੀ, ਤੋਰ ਤੂਰ ਚੰਗੀ ਹੈ ਝੋਟੀ ਦੀ, ਠੀਕ ਹੈ। ਤੇ ਬਾਕੀ ਰੰਗ ਵੀ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣਾ ਰੰਗ ਹੈ ਇਸ ਝੋਟੀ ਦਾ, ਲਾਲ ਬੂਰਾ ਰੰਗ, ਠੀਕ ਹੈ ਜੀ।
ਲਾਲ ਬੂਰੀ ਹੈ ਜੀ ਇਹ।
ਤੇ ਬਾਕੀ ਵੈਸੇ ਵੀ ਤੁਹਾਨੂੰ ਪਸੰਦ ਆਊਗੀ ਜਿਹੜੇ ਵੀਰ ਸ਼ੌਂਕ ਰੱਖਦੇ ਆ। ਬਾਕੀ ਜਿੰਨਾ ਖਰੀਦਣੀ ਨਾ ਖਰੀਦਣੀ ਉਹ ਇੱਕ ਵੱਖਰੀ ਗੱਲ ਹੈ। ਬਾਕੀ ਸਾਰਿਆਂ ਨੂੰ ਕੱਟੀ ਇਹ ਪਸੰਦ ਆਊਗੀ। ਥਣ ਦੋਸਤੋ ਚਾਰੇ ਨਿਖੜਵੇ ਆ ਜੀ, ਠੀਕ ਹੈ ਜੀ, ਸੋਹਣਾ ਥਣ ਆ। ਤੇ ਰੇਟ ਇਹਦਾ ਕੀ ਹੋਊਗਾ ਬਾਈ?
ਰੇਟ ਬਾਈ ਫੋਨ ਤੇ ਹੀ ਹੈ।
ਫੋਨ ਤੇ ਦੱਸਣਾ।
ਹਾਂਜੀ, ਜਾਇਜ਼ ਹੈ ਬਾਈ, ਆਪਾਂ ਜੇ ਜਾਇਜ਼ ਜੇ ਲੈਣੇ ਕਰਕੇ ਆਪਣੇ ਜਾਨਵਰ ਵੇਚਦੇ ਆ।
ਹਾਂ, ਪਿੱਛੇ ਝੋਟੀਆਂ ਪਾਈ ਹੈਗੀਆਂ ਇਹ ਦੋਵੇਂ।
ਹਾਂ, ਜੋੜਾ ਹੀ ਲੈ ਕੇ ਗਏ ਆ ਬਾਈ ਉਹ।
ਅੱਛਾ, ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ ਜੀ, ਵੀਹ ਇੱਕੀ ਮਹੀਨੇ ਉਮਰ ਤੇ ਦੰਦਾਂ ਤੋਂ ਖੀਰੀ ਹੈ, ਤੇ ਰੇਟ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂਜੀ
ਇੱਕ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਝੋਟੀ ਨੀਲੀ ਰਾਵੀ ਨਸਲ ਦੇ ਵਿੱਚ, ਇਹ ਕਿੰਨੇ ਟਾਈਮ ਦੀ ਹੈ?
ਹਾਂਜੀ ਹਾਂਜੀ, ਇਹ ਵੀ ਇੰਨੇ ਕੁ ਟਾਈਮ ਦੀ ਹੈ ਜੀ।
ਅੱਛਾ, ਇੰਨੇ ਟਾਈਮ।
ਹਾਂਜੀ,
ਇਹ ਵੀ ਖੋਲ ਲੈ। ਇਹ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਆ,
ਇਹ ਤਿਲਾਂ ਵਾਲੀ ਬੂਰੀ ਹੈ ਜੀ।
ਠੀਕ ਹੈ। ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਗਰਮੀ ਆ, ਵਾਲ ਕੱਟੇ ਹੋਏ ਆ, ਠੀਕ ਹੈ ਜੀ।
ਹਾਂਜੀ,
ਰੰਗ ਥੋੜਾ ਜਿਹਾ ਬਲੈਕ ਦਿਸੂਗਾ ਜਦੋਂ ਵਾਲਾਂ ਨਾਲ ਭਰ ਗਈ, ਜਿਵੇਂ ਆਹ ਕੱਟੀ ਆ, ਫਿਰ ਇਹਦਾ ਰੰਗ ਬਹੁਤ ਸੋਹਣਾ ਬੂਰਾ ਬਣ ਜਾਣਾ। ਬਾਕੀ ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ ਦੋਸਤੋ, ਚਾਰੇ ਪੈਰਾਂ ਤੇ ਤੁਸੀਂ ਮਾਰਕਿੰਗ ਦੇਖ ਸਕਦੇ ਹੋ।
ਬਹੁਤ ਸੋਹਣਾ ਟੇਢਾ ਕੱਟ ਆ ਵੀਰੇ।
ਬਾਕੀ ਕੱਟ ਵਗੈਰਾ ਤੇ ਆ ਲਓ ਜੀ, ਠੀਕ ਹੈ ਜੀ। ਹੱਥਾਂ ਦੋਵੇਂ ਤੁਸੀਂ ਦੇਖ ਸਕਦੇ ਹੋ।
ਆ ਜਾ।
ਫੇਸ ਤੇ ਟੇਢਾ ਕੱਟ ਤੇ ਸਿੰਗ ਦੋਸਤੋ ਗੋਲ ਕਰ ਲਿਆ, ਕਾਫੀ ਗੋਲਾਈ ਦੇ ਵਿੱਚ ਸਿੰਗ ਆ ਜੀ।
ਬਾਕੀ ਰੰਗ ਤੇ ਕੱਦ ਕਾਠ ਕਰਮ ਵਾਲੀ ਦਾ ਸੋਹਣਾ।
ਸੋਹਣਾ ਬਈ, ਕੱਦ ਕਾਠ ਬਹੁਤ ਕਰੂਗੀ। ਬਾਕੀ ਇਹਦੀ ਦੁੱਧ ਵਾਲੀ ਨਾੜ ਦੇਖ ਵੀਰੇ ਦੋਨੇ।
ਅੱਛਾ।
ਹਾਂਜੀ।
ਠੀਕ ਹੈ, ਦੁੱਧ ਵਾਲੀਆਂ ਨਾੜਾਂ ਤੇ ਥਣ ਥੁਣ ਕਾਫੀ ਚੰਗਾ।
ਥਣ ਬਹੁਤ ਸੋਹਣਾ ਲੱਗਾ। ਦੂਜੀ ਦੀ ਵੀ ਦੁੱਧ ਵਾਲੀ ਨਾੜ ਦੇਖ ਲੈ ਕਿੰਨੀ ਮੋਟੀ ਹੈ।
ਆ ਲਓ ਦੋਸਤੋ। ਹਾਂ, ਦੋਵਾਂ ਕੱਟੀਆਂ ਦੀ ਨਾੜਾਂ ਨੂੜਾਂ ਐਨ ਬਿਲਕੁਲ ਸਾਹਮਣੇ ਆ। ਠੀਕ ਹੈ, ਤੇ ਇਹਦਾ ਵੀ ਰੇਟ ਫੋਨ ਦੇ ਉੱਤੇ ਹੋਊਗਾ?
ਹਾਂਜੀ, ਇਹਦਾ ਵੀ ਫੋਨ ਤੇ ਹੈ ਵੀਰੇ। ਆਪਣੇ ਜਾਇਜ਼ ਹੀ ਅੱਗੇ ਤਾਂ ਹੀ ਆਪਣਾ ਜਾਨਵਰ ਵੇਚਦੇ ਆ।
ਹੂੰ ਹੂੰ ਹੂੰ।
ਜੇ ਆਪਾਂ ਪਿਓ ਦਾ ਪਿਓ ਮੰਗੀਏ ਤੇ ਕੌਣ ਲਊਗਾ?
ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ।
ਜਿਹਨੇ ਸਾਂਭਣੀ ਆਪਾਂ ਤਾਂ ਉਹਨੂੰ ਵੀ ਖੁਸ਼ ਹੋ ਕੇ ਦਿੰਨੇ, ਤੇ ਜਿਹਨੇ ਵੇਚਣ ਵਾਲੇ ਲਿਜਾਣੀ ਆ ਰੋਟੀ ਰੱਖ ਕੇ ਆਪਾਂ ਦੇ ਦੇ।
ਅੱਛਾ ਅੱਛਾ। ਠੀਕ ਹੈ। ਅੱਛਾ, ਪਹੁੰਚ ਪੂੰਚ ਹੈ ਕੁਛ ਐਤਕੀ?
ਨਹੀਂ, ਪਹੁੰਚ ਨਹੀਂ।
ਹੈ ਨਹੀਂ ਕੀ ਪਹੁੰਚ?
ਨਹੀਂ।
ਠੀਕ ਹੈ ਦੋਸਤੋ, ਰੇਟ ਬਾਈ ਤੋਂ ਪੁੱਛ ਲਿਓ ਫੋਨ ਦੇ ਉੱਤੇ। ਠੀਕ ਹੈ ਜੀ, ਦੋਵੇਂ ਝੋਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾਤੀਆਂ।
ਹਾਂ, ਮਾਣ ਤਾਣ ਜ਼ਰੂਰ ਵਧੀਆ ਕਰਾਂਗੇ ਆਪਾਂ ਅਗਲੇ ਦਾ।
ਅੱਛਾ ਅੱਛਾ।
ਹਾਂ, ਜੇ ਕੋਈ ਜੋੜਾ ਲਊਗਾ।
ਠੀਕ ਹੈ।
ਹਾਂਜੀ, ਖੁੱਲਾ ਮਾਣ ਤਾਣ ਕਰਾਂਗੇ।
ਤੇ ਚਲੋ ਠੀਕ ਹੈ ਬਾਈ। ਠੀਕ ਹੈ ਬਾਈ, ਠੀਕ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।